ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਆਪਾਂ ਵੀਰੇ ਲਾਈਵ ਹੋਏ ਸੀਗੇ ਸ਼ਾਮ ਨੂੰ, ਤੇ ਉਹ ਲਾਈਵ 'ਚ ਜ਼ਿਆਦੇ ਜਾਣੀ ਕਿ ਸਵਾਲ ਜਿਹੜੇ ਵੀਰਾਂ ਨੇ ਪੁੱਛੇ ਨੇ, ਉਹ ਪੁੱਛੇ ਨੇ ਫੀਡ ਫਾਰਮੂਲੇਸ਼ਨ ਬਾਰੇ, ਜਾਂ ਤੁਸੀਂ ਫੀਡ ਕਿਹੜੀ ਯੂਜ਼ ਕਰਦੇ ਹੋ। ਤੇ ਆਪਾਂ ਅੱਜ ਦੀ ਵੀਡੀਓ 'ਚ ਇਹੀ ਕਰਾਂਗੇ। ਆਪਾਂ ਨੇ ਫੀਡ 'ਚ ਥੋੜ੍ਹਾ ਜਿਹਾ ਚੇਂਜ ਵੀ ਕਰਿਆ, ਤੇ ਉਹ ਵੀ ਤੁਹਾਨੂੰ ਸਾਰੀ ਵੀਡੀਓ 'ਚ ਗੱਲਬਾਤ ਕਰਾਂਗੇ। ਤੇ ਬਾਕੀ ਮੇਨ ਗੱਲ ਵੀਰੇ, ਜਿੰਨੀ ਛੇਤੀ ਸਮਝ ਲੈਂਗੇ ਉਹ ਉਨੀ ਛੇਤੀ ਫਾਇਦਾ ਐ ਆ, ਨੁਕਸਾਨ ਕਰਕੇ ਸਮਝੇ ਤਾਂ ਕੀ ਫਾਇਦਾ। ਤੇ ਵੀ ਜਿਹੜਾ ਦੁੱਧ ਆ, ਇਹ ਵੀਰੇ ਬਰੀਡ ਦਾ, ਇਹ ਫੀਡ ਦਾ ਨਹੀਂ ਹੈਗਾ, ਠੀਕ ਆ ਨਾ? ਜਿਹੜੇ ਪਸ਼ੂ ਨੇ ਪੰਜਾਹ ਕਿਲੋ ਦੇਣਾ, ਉਹਨੇ ਪੰਜਾਹ ਦੇਣਾ ਹੀ ਦੇਣਾ, ਜਿਹਨੇ ਵੀਹ ਦੇਣਾ ਉਹਨੇ ਵੀਹ ਦੇਣਾ। ਜੇ ਆਪਾਂ ਪੰਜਾਹ ਵਾਲੀ ਤੋਂ ਸੱਠ ਲੈਣ ਦੀ ਕੋਸ਼ਿਸ਼ ਕਰਾਂਗੇ ਜਾਂ ਵੀਹ ਵਾਲੀ ਤੋਂ ਪੱਚੀ ਲੈਣ ਦੀ, ਫਿਰ ਗਾਂ ਬਿਮਾਰ ਹੋਊ ਤੇ ਆਪਾਂ ਅਲਝੀ ਜਾਵਾਂਗੇ। ਇਹ ਇੱਕ ਦਲਦਲ ਆ ਜੀ 'ਚ ਆਪਾਂ ਫਸੀ ਜਾਂਦੇ ਹੁੰਦੇ ਆ। ਬਾਰ-ਬਾਰ ਫੀਡ ਚੇਂਜ ਕਰਨੀ, ਬਾਰ-ਬਾਰ ਫਾਰਮੂਲਾ ਚੇਂਜ ਕਰਨਾ, ਬਾਰ-ਬਾਰ ਕਿਸੇ ਕਿਸੇ ਕੰਪਨੀ ਦੀ ਫੀਡ ਪਾਉਣੀ, ਕਿਸੇ ਦੀ, ਠੀਕ ਆ ਨਾ? ਮੇਨ ਇਹ ਸਮਝ ਲਓ ਵੀ ਜਾਂ ਤਾਂ ਬਰੀਡ ਤੇ ਫੋਕਸ ਕਰ ਲਓ, ਜਾਂ ਫਿਰ ਸਬਰ ਕਰ ਲਓ ਵੀ ਜੇ ਤੁਹਾਡੇ ਨਾਰਮਲ ਗਾਵਾਂ ਨੇ, ਉਹਨਾਂ ਦੇ ਚੰਗੇ ਸੀਮਨ ਲਵਾ ਲਓ। ਗੱਲਾਂ ਦੋਏ ਨੇ, ਜਾਂ ਪਹਿਲਾਂ ਹੀ ਤੁਸੀਂ ਆਪਣਾ ਬਰੀਡ ਤੇ ਫੋਕਸ ਕਰ ਲਓ, ਠੀਕ ਆ ਨਾ, ਜੇ ਤੁਹਾਡੇ ਕੋਲ ਚਾਰ ਪੈਸੇ ਨੇ। ਜੇ ਤੁਹਾਡੇ ਕੋਲ ਪੈਸੇ ਘੱਟ ਨੇ, ਫਿਰ ਆਪਣਾ ਨਾਰਮਲ ਗਾਵਾਂ ਦੇ ਚੰਗਾ ਸੀਮਨ ਲਵਾ ਲਓ, ਥੋੜ੍ਹਾ ਜਿਹਾ ਸਬਰ ਕਰ ਲਓ ਦੋ ਤਿੰਨ ਸਾਲ। ਆਪਾਂ ਹੁਣ ਕਈ ਵਾਰ ਦੇਖਦੇ ਹੀ ਆ, ਕਈ ਵੀਰਾਂ ਦੇ ਵੀਹ ਪੱਚੀ ਕਿੱਲੋ ਤੇ ਵੀ ਗਾਂ ਚੱਲਦੀ ਹੋਊ, ਵਧੀਆ ਦੁੱਧ ਦਿੰਦੀ ਹੋਊ, ਵਧੀਆ ਫੈਟ, ਠੀਕ ਆ, ਸਰੀਰ ਪੱਖੋਂ ਵੀ ਵਧੀਆ, ਕੋਈ ਬਿਮਾਰੀ ਨਹੀਂ। ਉਹ ਵੀਹ ਪੱਚੀ ਕਿੱਲੋ ਵਾਲੀ ਤੋਂ ਤੀਹ ਲੈਣ ਦੀ ਕੋਸ਼ਿਸ਼ ਕਰਦੇ ਕਰਦੇ ਨਾਲ ਤਾਂ ਉਹ ਵੀਹ ਪੱਚੀ ਕਿੱਲੋ ਤੇ ਜਾਂਦੇ ਤੋਂ ਜਾਂਦੇ ਨੇ, ਦੁੱਧ ਦਾ ਲਾਸ ਹੁੰਦਾ, ਗਾਂ ਬਿਮਾਰ ਹੁੰਦੀ ਆ। ਜ਼ਿਆਦਾ ਫੀਡ ਪਾਵਾਂਗੇ, ਜ਼ਿਆਦਾ ਦੁੱਧ ਲੈਣ ਦੀ ਕੋਸ਼ਿਸ਼ ਕਰਾਂਗੇ, ਉਹ ਗੱਲ ਵੱਖਰੀ ਆ। ਯਾਨੀ ਕਿ ਆਪਣਾ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਸੀ ਵੀ ਯਾਰ ਜਿੰਨੀ ਛੇਤੀ ਇਹੀ ਗੱਲ ਸਮਝ ਲਓ ਵੀ ਦੁੱਧ ਆ ਜਿਹੜਾ ਉਹ ਬਰੀਡ ਦਾ, ਫੀਡ ਦਾ ਨਹੀਂ ਹੈਗਾ। ਜਿਹਦੀ ਕਪੈਸਿਟੀ ਜਿੰਨੇ ਦੁੱਧ ਦੇਣ ਦੀ ਆ ਓਨੀ ਹੀ ਆ। ਫੀਡ ਫੂਡ ਕੁਛ ਚੇਂਜ ਨਾ ਕਰਿਆ ਕਰੋ। ਜੇ ਤੁਸੀਂ ਫੀਡ ਚੇਂਜ ਕਰਨੀ ਵੀ ਆ, ਹੁਣ ਤੁਹਾਡਾ ਮੰਨ ਲਓ ਪਸ਼ੂ ਵੀਹ ਕਿੱਲੋ ਤੇ ਚੱਲ ਰਿਹਾ, ਉਹਦੀ ਫੈਂਟ ਵੀ ਵਧੀਆ, ਟਾਈਮ ਨਾਲ ਗੱਭਣ ਵੀ ਰਹਿੰਦਾ, ਬਿਮਾਰ ਵੀ ਨਹੀਂ ਹੁੰਦਾ, ਮੋਕ ਵੀ ਨਹੀਂ ਲੱਗਦੀ, ਬੰਨ ਵੀ ਨਹੀਂ ਪੈਂਦਾ, ਫਿਰ ਠੀਕ ਆ। ਫਿਰ ਚਾਹੇ ਤੁਸੀਂ ਬਜ਼ਾਰੂ ਪਾਉਂਦੇ ਹੋ, ਫਿਰ ਚਾਹੇ ਹੋਮਮੇਡ ਬਣਾ ਕੇ ਪਾਉਂਦੇ ਹੋ, ਬਸ ਠੀਕ ਆ, ਠੀਕ ਆ ਨਾ? ਫੀਡ ਉਦੋਂ ਚੇਂਜ ਕਰਨੀ ਆ ਜਦੋਂ ਤੁਹਾਨੂੰ ਕੋਈ ਸਮੱਸਿਆ ਆਉਣੀ ਆ, ਬੰਨ ਦੀ ਸਮੱਸਿਆ, ਬਾਰ-ਬਾਰ ਬਿਮਾਰ ਹੋਈ ਜਾਂਦਾ ਡੰਗਰ, ਫੈਂਟ ਨਹੀਂ ਆਉਂਦੀ, ਠੀਕ ਆ ਨਾ? ਉਹ ਤੁਸੀਂ ਫੀਡ ਚਾਹੇ ਬਜ਼ਾਰੂ ਪਾ ਲਓ, ਚਾਹੇ ਹੋਮਮੇਡ ਪਾ ਲਓ, ਕੋਈ ਚੱਕਰ ਨਹੀਂ ਹੈਗਾ, ਠੀਕ ਆ ਨਾ? ਕਈ ਵਾਰ ਬਜ਼ਾਰੂ ਫੀਡ ਆ ਨਾ ਜਿਹੜੀ, ਉਹ 'ਚ ਸਾਰਾ ਕੁਛ ਬੈਲੈਂਸ ਕਰਕੇ ਪਾਇਆ ਹੁੰਦਾ, ਠੀਕ ਆ ਨਾ? ਜਿਵੇਂ ਆਪਾਂ ਕਈ ਵਾਰ ਹੋਮਮੇਡ ਫੀਡ ਬਣਵਾਉਂਦੇ ਆ, ਉਹ 'ਚ ਕਈ ਵਾਰ ਆਪਾਂ ਤੋਂ ਚੀਜ਼ਾਂ ਵੱਧ ਘੱਟ, ਕਈ ਵਾਰ ਪ੍ਰੋਟੀਨ ਵੱਧ ਜਾਂਦਾ, ਜਾਂ ਕਈ ਵਾਰ ਕਾਰਬੋਹਾਈਡਰੇਟ ਵੱਧ ਜਾਂਦਾ, ਵੀ ਮਤਲਬ ਤੁਸੀਂ ਲਾ ਲਓ ਪਸ਼ੂ ਫੈਟੀ ਹੋ ਜਾਂਦੇ ਨੇ, ਜਾਂ ਕਈ ਵਾਰ ਤੁਸੀਂ ਲਾ ਲਓ ਵੀ ਪਸ਼ੂ ਫੈਟੀ ਹੋ ਜਾਂਦੇ ਨੇ, ਕਈ ਵਾਰ ਲਿੱਸੇ ਹੋਣ ਲੱਗ ਜਾਂਦੇ ਨੇ, ਜਾਂ ਕਈ ਵਾਰ ਫੈਟ ਡਿੱਗ ਜਾਂਦੀ ਆ। ਆਪਾਂ ਨੂੰ ਨਿਊਟ੍ਰੀਸ਼ਨ ਦਾ ਨਹੀਂ ਪਤਾ ਹੁੰਦਾ, ਜਾਂ ਤਾਂ ਆਪਾਂ ਨੂੰ ਪ੍ਰੋਪਰ ਪਤਾ ਹੋਵੇ ਵੀ ਬੈਲੈਂਸ ਕਿਵੇਂ ਕਰਨੀ ਆ ਡਾਈਟ, ਠੀਕ ਆ ਨਾ। ਆਪਾਂ ਤਾਂ ਜਦੋਂ ਜੀ ਕਰਦੇ ਆ ਮੱਕੀ ਵਧਾ ਦਿੰਦੇ ਆ, ਜਦੋਂ ਜੀ ਕਰਦੇ ਆ ਘਟਾ ਦਿੰਦੇ ਆ। ਜਿਹੜੀ ਬਜ਼ਾਰੂ ਕਿਸੇ ਕੰਪਨੀ ਦੀ ਫੀਡ ਆ, ਉਹ ਫਿਰ ਵੀ ਉਹਨਾਂ ਨੇ ਕਿਸੇ ਫਾਰਮੂਲੇਸ਼ਨ ਤਹਿ ਤੇ ਬੈਲੈਂਸ ਕਰਕੇ ਡਾਈਟ ਫੇਰ ਬਣਵਾਈ ਹੁੰਦੀ ਆ। ਫੀਡ 'ਚ ਚੇਂਜ ਕਰਿਆ ਸੀਗਾ ਕੁਛ ਆਹ ਆਪਣੀ ਤੁਸੀਂ ਲਾ ਲਓ ਵੀ ਜਿਹੜੀ ਬਣਵਾਉਂਦੇ ਹੁੰਦੇ ਆ ਫੀਡ ਉਹ ਆ ਇਹ, ਤੇ ਇਹਦੇ ਨਾਲ ਆਪਾਂ ਆਹ ਸਟਾਰਟ ਕਰੀ ਆ ਹੁਣ ਮਿਲਕ ਵੇ ਸੁਪਰੀਮੀ ਤੀਹ। ਆਹ ਬੈਗ ਆ ਜਿਹੜਾ ਇਹ ਸਾਢੇ ਸੋਲਾਂ ਸੌ ਦਾ, ਇਹ ਤੀਹ ਕਿਲੋ ਤੱਕ ਗਾਂ ਨੂੰ ਪੈਂਦਾ ਤੇ ਆਹ ਪੰਦਰਾਂ ਕਿਲੋ ਤੱਕ ਪੈਂਦਾ, ਜਿਵੇਂ ਵਿੱਚ ਗੱਭਣ ਗਾਵਾਂ ਵੀ ਨੇ। ਇਹ ਸਾਢੇ ਪੰਦਰਾਂ ਸੌ ਦਾ ਬੈਗ ਆ। ਜਿੱਥੋਂ ਆਪਾਂ ਫੀਡ ਬਣਵਾਉਂਦੇ ਆ ਫੀਡ ਫੈਕਟਰੀ 'ਚੋਂ, ਉਹ ਵੀਰ ਕੋਲ ਇਹਨਾਂ ਦੇ ਡੀਲਰ ਆਉਂਦੇ ਨੇ, ਉਹਨਾਂ ਨੇ ਆਪਾਂ ਨੂੰ ਜਾਣੀ ਕਿ ਕਿਹਾ ਸੀਗਾ ਵੀ ਤੁਸੀਂ ਇਹ ਵਰਤ ਕੇ ਦੇਖ ਲਓ ਵੀ ਰਿਜ਼ਲਟ ਰਿਜ਼ਲਟ ਬਹੁਤ ਵਧੀਆ। ਆਪਾਂ ਦੋਵੇਂ ਜਿਹੜੀ ਬਣਵਾਉਂਦੇ ਆ ਉਹ ਤੇ ਆ ਜਿਹੜੀ ਸੁਪਰੀਮੀ ਤੀਹ ਮਿਲਕ ਵੇ ਪਾਉਂਦੇ ਆ, ਇਹ ਦੋਵੇਂ ਆਪਾਂ ਰਲਾ ਕੇ ਪਾਉਂਦੇ ਆ। ਮੰਨ ਲਓ ਆਹ ਗਾਂ ਨੂੰ ਸਾਢੇ ਅੱਠ ਕਿਲੋ ਫੀਡ ਪੈਂਦੀ ਆ, ਚਾਰ ਇਹਨੂੰ ਹੋਮਮੇਡ ਪਾ ਦਿੰਦੇ ਆ, ਸਾਢੇ ਚਾਰ ਦੂਈ ਬਜ਼ਾਰੂ ਪਾ ਦਿੰਦੇ ਆ, ਇਹ ਉੱਨੀ ਵੀਹ ਕਿਲੋ ਤੇ ਚੱਲੀ ਜਾਂਦੀ ਆ। ਜਦੋਂ ਪਹਿਲਾਂ ਹੋਮਮੇਡ ਫੀਡ ਵਰਤਦੇ ਸੀਗੇ ਆਪਾਂ ਨੂੰ ਜਾਣੀ ਕਿ ਕੋਈ ਐਡੀ ਪ੍ਰੋਬਲਮ ਨਹੀਂ ਆਈ। ਪ੍ਰੋਬਲਮ ਸਿਰਫ ਇਹ ਗੱਲ ਦੀ ਸੀ ਪਸ਼ੂਆਂ ਦੀ ਸ਼ਾਈਨਿੰਗ ਥੋੜ੍ਹੀ ਜਿਹੀ ਘਟ ਗਈ ਸੀਗੀ, ਠੀਕ ਆ ਨਾ। ਤਾਂ ਕਰਕੇ ਹੁਣ ਆਪਾਂ ਨੇ ਇਹ ਚੇਂਜ ਕਰੀ ਆ ਫੀਡ, ਦਸ ਕੁ ਦਿਨ ਹੋਏ ਨੇ ਆਪਾਂ ਨੂੰ, ਚਲੋ ਠੀਕ ਰਿਜ਼ਲਟ ਮਿਲ ਰਿਹਾ। ਮੈਂ ਇਹੀ ਕਹਿਣਾ ਵੀ ਜੇ ਤਾਂ ਤੁਸੀਂ ਬਜ਼ਾਰੂ ਫੀਡ ਬਣਾਉਣੀ ਆ ਤਾਂ ਪ੍ਰੋਪਰ ਪਤਾ ਹੋਵੇ ਤੁਹਾਨੂੰ, ਪ੍ਰੋਪਰ ਵੀ ਮਤਲਬ ਬੈਲੈਂਸ ਕਰੀ ਹੋਵੇ ਡਾਈਟ, ਜਾਂ ਕਿਸੇ ਨਿਊਟ੍ਰੀਸ਼ਨ ਡਾਕਟਰ ਤੋਂ ਪੁੱਛ ਕੇ ਫੀਡ ਬਣਵਾਈ ਹੋਵੇ, ਜਾਂ ਤਾਂ ਨਹੀਂ ਫਿਰ ਤੁਸੀਂ ਬਜ਼ਾਰੂ ਪਾ ਲਓ। ਫੀਡ ਉਦੋਂ ਚੇਂਜ ਕਰਨੀ ਆ ਜਦੋਂ ਦਿੱਕਤ ਆਉਣੀ ਆ, ਨਹੀਂ ਫੀਡ ਦੁੱਧ ਦੇ ਚੱਕਰ 'ਚ ਚੇਂਜ ਨਾ ਕਰੋ। ਦੁੱਧ ਤਾਂ ਯਾਰ ਕਿੱਲੋ ਦੋ ਕਿੱਲੋ ਘੱਟ ਵੀ ਗਾਵਾਂ ਦੇ ਦੇਣਗੀਆਂ, ਕੋਈ ਚੱਕਰ ਨਹੀਂ ਹੈਗਾ। ਤੁਹਾਡੀ ਗਾਂ ਬਿਮਾਰ ਨਾ ਹੋਵੇ, ਠੀਕ ਆ ਨਾ, ਵਾਰ-ਵਾਰ ਡਾਕਟਰ ਨਾ ਆਵੇ, ਦੁੱਧ ਤਾਂ ਘੱਟ ਵੱਧ ਚੱਲ ਜੂ, ਕੋਈ ਚੱਕਰ ਨਹੀਂ ਹੈਗਾ। ਇਹ ਫੀਡ ਦਾ ਕਿਵੇਂ ਰਿਜ਼ਲਟ ਨਿਕਲਦਾ ਹਜੇ ਦਸ ਪੰਦਰਾਂ ਦਿਨ ਹੋਰ ਪਾ ਕੇ ਦੇਖਦੇ ਆਂ ਵੀ ਕੀ ਬਣਦਾ। ਬਾਕੀ ਦੇਖਣ ਨੂੰ ਤਾਂ ਵਧੀਆ ਹੀ ਲੱਗਦਾ, ਰਿਜ਼ਲਟ ਵੀ ਵਧੀਆ ਹੋਊਗਾ। ਜੇ ਵਧੀਆ ਲੱਗਿਆ ਅਸੀਂ ਰਲਾ ਕੇ ਪਾਈ ਜਾਣੀ ਆ, ਵੀ ਅੱਧੀ ਉਹ ਪਾਈ ਜਾਣੀ ਆ, ਅੱਧੀ ਉਹ ਪਾਈ ਜਾਣੀ ਆ। ਤੇ ਆਪਾਂ ਨੂੰ ਪੁੱਛਿਆ ਵੀ ਸੀ ਫਾਰਮੂਲੇਸ਼ਨ, ਆਪਾਂ ਤੁਹਾਨੂੰ ਜਿਹੜੀ ਆਪਣੀ ਹੁਣ ਬਣਵਾਈ ਹੋਈ ਆ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਇੱਕ ਕੁਆਂਟਲ ਦੀ ਵੀ ਆਪਾਂ ਕੀ ਕੀ ਚੀਜ਼ਾਂ ਪਵਾਈਆਂ ਨੇ, ਲਿਖ ਲਿਓ ਜੇ ਕਿਸੇ ਵੀਰ ਨੂੰ ਲੋੜ ਆ। ਤੇ ਚਾਲੀ ਕਿੱਲੋ ਮੱਕੀ ਆ ਵੀਰੇ, ਸਰੋਂ ਖਲ ਦਸ ਕਿੱਲੋ ਆ, ਬੜੇਵੇਂ ਖਲ ਸਾਢੇ ਬਾਰਾਂ ਕਿੱਲੋ, ਤੇ ਸੋਇਆਬੀਨ ਦਾ ਛਿਲਕਾ ਜਿਹੜਾ ਉਹ ਅੱਠ ਕਿੱਲੋ ਆ, ਕਣਕ ਚੋਕਰ ਦਸ ਕਿੱਲੋ ਆ, ਰਾਈਸ ਪਾਲਿਸ਼ ਆ ਜਿਹੜੀ ਉਹ ਛੇ ਕਿੱਲੋ ਆ, ਡੀ ਡੀ ਜੀ ਐਸ ਆ ਜਿਹੜਾ ਉਹ ਪੰਜ ਕਿੱਲੋ ਆ, ਨਮਕ ਇੱਕ ਕਿੱਲੋ ਆ, ਮਿੱਠਾ ਸੋਡਾ ਇੱਕ ਕਿੱਲੋ ਆ, ਕਲਸਾਈਟ ਪਾਊਡਰ ਦੋ ਕਿੱਲੋ ਆ, ਸ਼ੀਰਾ ਚਾਰ ਕਿੱਲੋ ਆ, ਮਿੱਠਾ ਸੋਡਾ ਬੋਲ ਤਾਂ ਦੇਖ ਲਿਓ ਵੀ ਇੱਕ ਕਿਲੋ ਉਹ ਆ ਤੇ ਅੱਧਾ ਕਿਲੋ ਜਿਹੜਾ ਆਪਾਂ ਉਹ ਯੂਰੀਆ ਪਵਾਇਆ, ਕਿਉਂਕਿ ਜਿਹੜਾ ਯੂਰੀਆ ਨਾ ਇਹ ਲੀਗਲ ਵੀ ਆ ਵੀਰੇ। ਪੰਜ ਸੌ ਗ੍ਰਾਮ ਤੱਕ ਜਿਵੇਂ ਬੜੇ ਬੜੇ ਫਾਰਮਰ ਨੇ ਉਹ ਵੀ ਪਵਾਉਂਦੇ ਨੇ। ਆਪਾਂ ਨੇ ਕਈ ਵੀਰਾਂ ਨਾਲ ਗੱਲ ਕਰਕੇ ਫਿਰ ਹੀ ਪਵਾਉਣ ਲੱਗੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕਿਉਂਕਿ ਪਸ਼ੂਆਂ ਦੇ ਅੰਦਰ ਅੰਦਰ ਯੂਰੀਏ 'ਚ ਪਾਚਕ ਤੱਤ ਹੁੰਦਾ ਜਿਹੜਾ ਵੀ ਯੂਰੀਏ ਨੂੰ ਬ੍ਰੇਕ, ਜਦੋਂ ਉਹ ਇਨਟੇਕ ਲੈਂਦੀਆਂ ਨੇ, ਯੂਰੀਏ ਨੂੰ ਬ੍ਰੇਕ ਡਾਊਨ ਕਰਕੇ ਅਮੀਨੋ ਬਣਾਉਂਦਾ। ਅੱਧਾ ਕਿਲੋ ਤੱਕ ਯੂਰੀਆ ਜਿਹੜਾ ਤੁਸੀਂ ਆਪਣੀ ਫੀਡ 'ਚ ਪਵਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਬਸ ਮੇਨ ਗੱਲ ਵਾਰ-ਵਾਰ ਮੈਂ ਤੁਹਾਨੂੰ ਇਹੀ ਕਹਿਣਾ ਵੀ ਇਕੱਲੇ ਦੁੱਧ ਦੇ ਚੱਕਰ 'ਚ ਫੀਡ ਨਾ ਚੇਂਜ ਕਰਿਆ ਕਰੋ। ਜੇ ਤੁਹਾਡੇ ਪਸ਼ੂ ਨੂੰ ਕੋਈ ਦਿੱਕਤ ਆਉਂਦੀ ਆ ਜਾਂ ਤੁਹਾਡੇ ਫਾਰਮ 'ਚ, ਫੇਰ ਤੁਸੀਂ ਚੇਂਜ ਕਰ ਲਿਆ ਕਰੋ, ਨਹੀਂ ਚਾਹੇ ਬਜ਼ਾਰੂ ਪਾ ਲਓ ਚਾਹੇ ਹੋਮਮੇਡ ਪਾ ਲਓ, ਠੀਕ ਆ। ਜੇ ਹੋਮਮੇਡ ਪਾਉਣੀ ਆ ਤਾਂ ਤੁਹਾਨੂੰ ਪੂਰੀ ਪ੍ਰੋਪਰ ਨਿਊਟ੍ਰੀਸ਼ਨ ਦਾ ਪਤਾ ਹੋਵੇ। ਕਈ ਵੀਰਾਂ ਨੂੰ ਹੁਣ ਕੱਲ੍ਹ ਵੀਰ ਗੱਲ ਕਰਦੇ ਸੀ, ਚਲੋ ਆਪਾਂ ਫੀਡ ਦਾ ਨਾਂ ਤਾਂ ਨਹੀਂ ਲੈਂਦੇ, ਜਿਵੇਂ ਲਾਈਵ 'ਚ ਇੱਕ ਵੀਰ ਕਹਿੰਦਾ ਵੀ ਆਹ ਫੀਡ ਦਾ ਰਿਜ਼ਲਟ ਬਹੁਤ ਵਧੀਆ, ਦੂਆ ਵੀਰ ਕਹਿੰਦਾ ਇਹਦਾ ਰਿਜ਼ਲਟ ਮੈਨੂੰ ਇੱਕ ਪਰਸੈਂਟ ਵੀ ਨਹੀਂ ਮਿਲਿਆ ਹੈਗਾ। ਇਹ ਵੀ ਚੀਜ਼ ਹੁੰਦੀ ਆ ਵੀ ਕਈ ਵੀਰਾਂ ਨੂੰ ਫੀਡ ਦੇ ਰਿਜ਼ਲਟ ਮਿਲ ਜਾਂਦੇ ਆ, ਕਈਆਂ ਨੂੰ ਉਹੀ ਸੇਮ ਫੀਡ ਦੇ ਰਿਜ਼ਲਟ ਮਿਲਦੇ ਨਹੀਂ ਹੈਗੇ। ਕੀ ਤੁਸੀਂ ਆਪ ਸਮਝਦਾਰ ਹੋ ਵੀਰੇ, ਇਹ ਚੀਜ਼ ਜਿੰਨੀ ਛੇਤੀ ਸਿੱਖ ਲੈਂਗੇ ਹੋ ਓਨਾ ਜਾਣੀ ਕਿ ਆਪਣੇ ਲਈ ਫਾਇਦਾ ਤੇ ਓਨਾ ਦਿਮਾਗ ਘੱਟ, ਨਹੀਂ ਤਾਂ ਦਿਮਾਗ ਬਹੁਤ ਆਪਣਾ ਬਹੁਤ ਪਾਸੇ ਘੁੰਮਦਾ। ਵੀ ਦੁੱਧ ਆ ਜਿਹੜਾ ਬਰੀਡ ਦਾ, ਜਾਂ ਤਾਂ ਤੁਸੀਂ ਪਹਿਲਾਂ ਹੀ ਪੈਸੇ ਖਰਚ ਕੇ ਬਰੀਡ ਲੈ ਲਓ, ਜਾਂ ਤੁਸੀਂ ਸਬਰ ਕਰ ਲਓ ਥੋੜ੍ਹਾ ਟਾਈਮ, ਆਪਣੀਆਂ ਗਾਵਾਂ ਦੇ ਚੰਗੇ ਸੀਮਨ ਲਾ ਕੇ ਫੇਰ ਬਰੀਡ ਤਿਆਰ ਕਰ ਲਿਓ। ਕਪੈਸਿਟੀ ਹੀ ਦੁੱਧ ਆ, ਜਿੰਨੀ ਕਪੈਸਿਟੀ ਆ ਓਨਾ ਹੀ ਦੁੱਧ ਲੈਣਾ, ਓਨਾ ਹੀ ਲਈ ਜਾਓ, ਬਸ ਤੁਹਾਡਾ ਪਸ਼ੂ ਟਾਈਮ ਸਿਰ ਗੱਭਣ ਰਹੇ, ਬਾਰ-ਬਾਰ ਬਿਮਾਰ ਨਾ ਹੋਵੇ, ਕੋਈ ਦਿੱਕਤ ਨਾ ਆਵੇ। ਫੀਡ ਜਿਹੜੀ ਤੁਹਾਡਾ ਦਿਲ ਕਰਦਾ ਉਹ ਪਾ ਲਓ, ਬਸ ਦਿੱਕਤ ਨਾ ਆਵੇ। ਜਦੋਂ ਦਿੱਕਤ ਆਉਂਦੀ ਆ ਉਦੋਂ ਹੀ ਆਪਾਂ ਭੱਜ ਦੌੜ ਕਰਦੇ ਆ। ਹੁਣ ਯਾਰ ਆਪਾਂ ਵੀ ਆ, ਜਦੋਂ ਬਿਮਾਰ ਨਹੀਂ ਹੁੰਦੇ ਆਪਾਂ ਨੂੰ ਡਾਕਟਰ ਦਾ ਪਤਾ ਵੀ ਨਹੀਂ ਹੁੰਦਾ, ਦਿਮਾਗ 'ਚ ਵੀ ਨਹੀਂ ਆਉਂਦਾ। ਜਦੋਂ ਆਪਾਂ ਬਿਮਾਰ ਹੋ ਜਾਂਦੇ ਹਾਂ, ਆਪਾਂ ਨੂੰ ਸਾਰੇ ਪਾਸੇ ਆਪਣਾ ਦਿਮਾਗ ਘੁੰਮ ਜਾਂਦਾ ਵੀ ਉੱਥੇ ਵੀ ਡਾਕਟਰ ਆ, ਉਹਦੇ ਕੋਲ ਜਾਈਏ ਕਿ ਉਹਦੇ ਕੋਲ। ਐਂ ਆ, ਜਾਂ ਸਮੱਸਿਆ ਆਉਂਦੀ ਆ ਉਦੋਂ ਹੀ ਬੰਦਾ ਭੱਜਦਾ, ਪਹਿਲਾਂ ਨਹੀਂ ਭੱਜਦਾ ਹੈਗਾ। ਇਹ ਵੀਡੀਓ 'ਚ ਆਪਾਂ ਤੁਹਾਡੇ ਨਾਲ ਇਹੀ ਗੱਲ ਸ਼ੇਅਰ ਕਰਨੀ ਸੀਗੀ, ਠੀਕ ਆ ਨਾ। ਤੇ ਬਾਕੀ ਚੈਨਲ ਨੂੰ ਕਰ ਲਓ subscribe ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਹੜੇ ਵੀਰ ਕਿਹੜੀ ਫੀਡ ਵਰਤਦੇ ਆ। ਬਾਕੀ ਬਸ ਮੇਨ ਇਹੀ ਗੱਲ ਆ ਵੀ ਕੋਈ ਦਿੱਕਤ ਨਾ ਆਵੇ ਪਸ਼ੂ ਨੂੰ, ਫੀਡ ਜਿਹੜੀ ਮਰਜ਼ੀ ਵਰਤ ਲਓ। ਜਦੋਂ ਦਿੱਕਤ ਆਉਂਦੀ ਆ ਉਦੋਂ ਹੀ ਸਮੱਸਿਆ ਆਉਂਦੀ ਆ, ਉਦੋਂ ਹੀ ਆਪਾਂ ਫਿਰ ਹੋਰ ਫੀਡਾਂ ਵੱਲ ਭੱਜਦੇ ਆ। ਜਦੋਂ ਆਪਾਂ ਕਿਸੇ ਨੂੰ ਇਹ ਦੱਸਦੇ ਆ ਵੀ ਯਾਰ ਆਹ ਫੀਡ ਨੇ ਮੇਰਾ ਐਂ ਕਰਤਾ, ਉਹ ਦੂਆ ਬੰਦਾ ਕਹਿੰਦਾ ਆਹ ਪਾ ਲਾ, ਤੀਆ ਕਹਿੰਦਾ ਆਹ ਪਾ ਲਾ, ਫਿਰ ਆਪਾਂ ਉਲਝ ਜਾਂਦੇ ਆ ਵੀ ਕਿਹੜੀ ਵਰਤੀਏ, ਠੀਕ ਆ ਨਾ। ਮੇਨ ਗੱਲ ਅੱਜ ਦੀ ਵੀਡੀਓ ਬਣਾਉਣ ਦਾ ਟੌਪਿਕ ਇਹੀ ਸੀ। ਬਾਕੀ ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਨੈਕਸਟ ਵੀਡੀਓ 'ਚ।